Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਸਰਦੀ ਵਾਲੇ ਪਸ਼ਮੀਨੇ ਦੇ ਸੂਟ ਆਲ ਓਵਰ 'ਚ ਵੀ ਬਹੁਤ ਰੰਗ ਆਏ ਹੋਏ ਨੇ, ਮੈਚਿੰਗ ਦੇ ਵਿੱਚ ਵੀ ਬਹੁਤ ਰੰਗ ਆ ਗਏ ਜੀ। ਇਹ ਹੈਗਾ ਸ਼ਾਲ ਦੇ ਨਾਲ, ਸ਼ਾਲ ਦੇ ਨਾਲ ਆ ਦੇਖੋ ਜੀ ਸ਼ਰਟ, ਇਹ ਬਿਲਕੁਲ ਫੈਂਸੀ ਸ਼ਰਟ ਪੂਰੀ ਵਧੀਆ, ਪਸ਼ਮੀਨੇ ਦੀ ਸਲਵਾਰ ਹੈ ਜੀ ਨਾਲ ਪੂਰੀ ਵਧੀਆ ਮੋਟੇ ਕੱਪੜੇ ਤੇ ਨਾਲ ਵੱਡਾ ਸ਼ਾਲ ਹੈ ਇਹਦੇ। ਮਾਰਕੀਟ 'ਚ ਵਿਕੇ ਸੱਤ ਸੌ ਦਾ, ਵਿਕੇ ਅੱਠ ਸੌ ਦਾ, ਸਾਡਾ ਰੇਟ ਸਿਰਫ ਪੰਜ ਸੌ ਰੁਪਈਆ ਜੀ। ਇਹ ਪੰਜ ਸੌ ਰੁਪਈਏ ਦੇ ਵਿੱਚ ਫੈਂਸੀ ਸ਼ਾਲ ਦੇ ਨਾਲ ਸਰਦੀ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਪਸ਼ਮੀਨੇ ਦਾ ਸੂਟ ਹੈ ਇਹ। ਆਹ ਦੇਖੋ ਜੀ ਰੰਗ ਇਹਦੇ ਵਿੱਚ ਬਹੁਤ ਹੀ ਰੰਗ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਵੇਚਣ ਵਾਸਤੇ ਲੈਣਾ ਹੈਗਾ ਤਾਂ ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਦੇਖ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ। ਸੇਲ ਮੇਲੇ ਦੇ ਉੱਤੇ ਜੀ ਫੈਂਸੀ ਮੈਚਿੰਗ ਪਸ਼ਮੀਨੇ ਦੇ ਸੂਟ ਆ ਦੇਖੋ, ਆਹ ਡਿਜ਼ਾਈਨ ਇਹ ਵੀ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ। ਪੂਰਾ ਮੋਟਾ ਪਸ਼ਮੀਨੇ ਦਾ ਸੂਟ ਹੈਗਾ ਤੇ ਪਸ਼ਮੀਨੇ ਦਾ ਸ਼ਾਲ ਹੈ ਨਾਲ ਭਾਰੀ ਵਾਲਾ ਬਿਲਕੁਲ। ਸ਼ਾਲ ਵੀ ਛੋਟਾ ਜਿਹਾ ਨਹੀਂ ਗੇ ਜੀ, ਵੱਡਾ ਸਾਰਾ ਲੱਗਿਆ ਹੋਇਆ ਜੀ ਨਾਲ। ਆ ਦੇਖੋ ਸ਼ਾਲ ਦੀ ਸਾਈਜ਼ ਆ, ਛੋਟਾ ਜਿਹਾ ਨਹੀਂ ਵਾਲਾ ਜੀ, ਪੂਰਾ ਵਧੀਆ ਸ਼ਾਲ ਲੱਗਿਆ ਹੋਇਆ ਹੈਗਾ। ਸਿਰਫ ਪੰਜ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਪੰਜ ਸੌ ਦੇ ਵਿੱਚ ਫੈਂਸੀ ਸੂਟ ਮੈਚਿੰਗ ਦੁਪੱਟੇ ਦੇ ਨਾਲ, ਮੈਚਿੰਗ ਸ਼ਾਲ ਦੇ ਨਾਲ ਹੀ ਹੈ ਸਾਰਾ ਇਹ। ਹੋਰ ਇਹ ਤੋਂ ਉੱਚ ਕੁਆਲਿਟੀ ਵਿੱਚ ਆ ਗਿਆ ਜੀ। ਹੋਰ ਵੀ ਨਵੀਂ ਵੈਰਾਈਟੀ ਬਹੁਤ ਆਈ ਹੈਗੀ ਸਰਦੀ ਵਾਲੀ। ਸਰਦੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਆਹ ਦੇਖੋ ਜੀ, ਹੋਰ ਕੁਆਲਿਟੀਆਂ ਨਵੀਆਂ ਨਵੀਆਂ ਬਹੁਤ ਆ ਗਈਆਂ ਇਹਦੇ ਵਿੱਚ। ਆਹ ਚੀਜ਼ ਹੈ ਜੀ ਫੋਟੋ ਵਾਲਾ ਸੂਟ ਸਪੈਸ਼ਲ। ਕੱਪੜਾ ਦੇਖੋ ਜੀ, ਪੂਰਾ ਹੈਵੀ ਕੁਆਲਿਟੀ ਦੇ ਉੱਤੇ ਜੀ, ਪੂਰਾ ਵਧੀਆ ਕੱਪੜਾ ਹੈਗਾ ਇਹ। ਆ ਲਓ, ਆਹ ਸ਼ਰਟ ਦਾ ਪੀਸ ਆ ਗਿਆ ਜੀ ਇਹਦੇ ਨਾਲ, ਆਹ ਸਲਵਾਰ ਦਾ ਪੀਸ ਹੈਗਾ ਤੇ ਆਹ ਸ਼ਾਲ ਹੈ ਵੱਡਾ। ਜਿਹੜਾ ਇਹ ਮਾਰਕੀਟ ਦੇ ਵਿੱਚ ਆਮ ਇਹ ਨੌ ਸੌ ਹਜ਼ਾਰ ਦੇ ਲਗਭਗ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਛੇ ਸੌ ਰੁਪਈਆ ਜੀ। ਇਹ ਛੇ ਸੌ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ ਜੀ। ਸ਼ਾਲ ਵੱਡਾ ਨਾਲ ਆਏਗਾ ਜੀ, ਫੈਂਸੀ ਸੂਟ ਹੈਗਾ। ਰੰਗ ਬਹੁਤ ਕਲਰਾਂ ਦੇ ਚ ਮਾਲ ਪਹੁੰਚ ਚੁੱਕਿਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਚੈਨਲ ਨੂੰ ਲਾਈਕ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਤੇ ਹੈਲੋ ਵਗੈਰਾ ਭੇਜੋ ਤੇ ਅਸੀਂ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਇਹ ਤੋਂ ਹੋਰ ਉੱਚ ਕੁਆਲਿਟੀ ਵਿੱਚ ਆਰੀ ਵਰਕ ਵਾਲਾ ਸੂਟ ਹੈ ਜੀ। ਪੂਰਾ ਹੈਵੀ ਕੱਪੜੇ ਦੇ ਉੱਤੇ ਹੈ ਜੀ ਇਹ, ਨਾਲ ਆਰੀ ਵਰਕ ਹੋਇਆ ਇਹਦੇ ਵਿੱਚ। ਆਹ ਦੇਖੋ, ਸਾਰੇ ਦੇ ਉੱਤੇ ਆਰੀ ਵਰਕ ਹੋਇਆ ਹੋਇਆ ਜੀ, ਡਿਜ਼ਾਈਨ ਵਾਲਾ ਸੂਟ ਹੈਗਾ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਏ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਸੱਤ ਸੌ ਰੁਪਈਆ ਜੀ। ਇਹ ਸੱਤ ਸੌ ਰੁਪਏ ਦੇ ਵਿੱਚ ਆਰੀ ਵਰਕ ਸੂਟ, ਪੂਰਾ ਮੋਟਾ ਪਸ਼ਮੀਨੇ ਦੇ ਉੱਤੇ ਕੱਪੜਾ ਜੀ ਇਹ। ਪਸ਼ਮੀਨੇ ਦਾ ਸ਼ਾਲ ਹੈ ਨਾਲ, ਆ ਦੇਖੋ ਸ਼ਾਲ ਨਾਲ। ਸੱਤ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਰੰਗ ਤੇ ਡਿਜ਼ਾਈਨ ਦੇਖੋ ਜਿਹਦੇ ਵਿੱਚ, ਰੰਗ ਸਾਰੇ ਸਾਰੇ ਡਸਟੀ ਸ਼ੇਡ ਹੈ ਜੀ, ਜਿਵੇਂ ਆਪਣੇ ਸਰਦੀ ਵਾਲੇ ਸ਼ੇਡਾਂ ਦੇ ਵਿੱਚ ਹੀ ਸਪੈਸ਼ਲ ਜੀ ਇਹ। ਸਿਰਫ ਸੱਤ ਸੌ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਨਾਲ ਸ਼ਾਲ ਸੱਤ ਸੌ ਦੇ ਵਿੱਚ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਜਾਂ ਪੰਜ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਜੀ ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.